ਕਈ ਥਾਵਾਂ ਤੇ ਪੈਸਾ ਚੱਲਦਾ, ਕਈ ਥਾਵਾਂ ਤੇ ਬੰਦਾ। ਦੋਹਾਂ ਬਿਨਾਂ ਇਸ ਦੁਨੀਆ ਤੇ ਨਹੀਂ ਕੋਈ ਚੱਲਦਾ ਧੰਦਾ। ਹੈ ਦੋਹਾਂ ਬਿਨਾਂ ਇਸ ਦੁਨੀਆ ਤੇ ਨਹੀਂ ਕੋਈ ਚੱਲਦਾ ਧੰਦਾ। ਪੈਸਾ ਜਿਹੜੇ ਸਾਂਭ ਜਾਂਦੇ ਨੇ, ਪੈਸਾ ਜਿਹੜੇ ਸਾਂਭ ਜਾਂਦੇ ਨੇ, ਉਹ ਮਾਣਦੇ ਮੌਜ ਬਹਾਰਾਂ ਵਈ, ਬਹਾਰਾਂ ਵਈ। ਬਰਾਬਰ ਆ ਕੇ ਖੜ੍ਹ ਜਾਂਦੇ ਨੇ ਜਦੋਂ ਲੋੜ ਪੈਂਦੀ ਏ ਯਾਰਾਂ ਦੀ। ਬਰਾਬਰ ਆ ਕੇ ਖੜ੍ਹ ਜਾਂਦੇ ਨੇ ਜਦੋਂ ਲੋੜ ਪੈਂਦੀ ਏ ਯਾਰਾਂ ਦੀ, ਜਦੋਂ ਲੋੜ ਪੈਂਦੀ ਏ ਯਾਰਾਂ ਦੀ। ਪੈਸੇ ਨਾਲ ਹੀ ਰਿਸ਼ਤੇਦਾਰੀ, ਪੈਸਾ ਸਭ ਕੁਝ ਦੁਨੀਆ ਤੇ। ਯਾਰ ਮੇਰਿਆਂ ਨੇ ਢਾਹ ਲਏ ਆ ਕੇ, ਜੋ ਦਬਸ ਪਾਉਂਦੇ ਸੀ ਕੁੜੀਆਂ ਤੇ। ਹੈ ਯਾਰ ਮੇਰਿਆਂ ਨੇ ਢਾਹ ਲਏ ਆ ਕੇ, ਜੋ ਦਬਸ ਪਾਉਂਦੇ ਸੀ ਕੁੜੀਆਂ ਤੇ। ਪੈਸੇ ਨਾਲ ਮੈਂ ਥਾਣੇ ਫੜਾਤੇ, ਪੈਸੇ ਨਾਲ ਮੈਂ ਥਾਣੇ ਫੜਾਤੇ, ਲੋੜ ਨਹੀਂ ਓ ਤਲਵਾਰਾਂ ਦੀ, ਤਲਵਾਰਾਂ ਦੀ। ਬਰਾਬਰ ਆ ਕੇ ਖੜ੍ਹ ਜਾਂਦੇ ਨੇ ਜਦੋਂ ਲੋੜ ਪੈਂਦੀ ਏ ਯਾਰਾਂ ਦੀ। ਬਰਾਬਰ ਆ ਕੇ ਖੜ੍ਹ ਜਾਂਦੇ ਨੇ ਜਦੋਂ ਲੋੜ ਪੈਂਦੀ ਏ ਯਾਰਾਂ ਦੀ, ਜਦੋਂ ਲੋੜ ਪੈਂਦੀ ਏ ਯਾਰਾਂ ਦੀ। ਪੈਸੇ ਬਿਨਾਂ ਵੀ ਬੁੱਢੀ ਉਮਰੇ ਨਾ ਕੋਈ ਸਿਆਣੇ ਪੁੱਤਰ ਵੀ। ਯਾਰ ਬੇਲੀ ਉਦੋਂ ਡਟ ਕੇ ਖੜ੍ਹਦੇ, ਰੱਬ ਦਾ ਕਰਦੇ ਸ਼ੁਕਰ ਵੀ। ਯਾਰ ਬੇਲੀ ਉਦੋਂ ਡਟ ਕੇ ਖੜ੍ਹਦੇ, ਰੱਬ ਦਾ ਕਰਦੇ ਸ਼ੁਕਰ ਵੀ। ਪੈਸਾ ਯਾਰੀ ਵੀ ਦੋਵੇਂ ਚਾਹੀਦੇ, ਪੈਸਾ ਯਾਰੀ ਵੀ ਦੋਵੇਂ ਚਾਹੀਦੇ, ਕੁਲੈਹਰੀ ਬਾਈ ਦੀਆਂ ਸੁਲਾਹਾਂ ਵੀ, ਸੁਲਾਹਾਂ ਵੀ। ਬਰਾਬਰ ਆ ਕੇ ਖੜ੍ਹ ਜਾਂਦੇ ਨੇ ਜਦੋਂ ਲੋੜ ਪੈਂਦੀ ਏ ਯਾਰਾਂ ਦੀ। ਬਰਾਬਰ ਆ ਕੇ ਖੜ੍ਹ ਜਾਂਦੇ ਨੇ ਜਦੋਂ ਲੋੜ ਪੈਂਦੀ ਏ ਯਾਰਾਂ ਦੀ, ਜਦੋਂ ਲੋੜ ਪੈਂਦੀ ਏ ਯਾਰਾਂ ਦੀ।